ਵੈਗਰ ਜੀ ਗਥਲ ਸਾਹਿਬ ਵੈਗਰ ਜੀ ਕੀ ਫਤਿਹ ਦਾਸ ਕੁਲਵੰਤ ਸਿੰਘ ਢਾਲੀਵਾਲ ਵਰਡ ਕੈਂసర్ ਕੇਅਰ ਸਤਸੰਗਤ ਜੀ ਅਸੀਂ 22 ਨਵੰਬਰ ਨੂੰ ਪਿੰਡੂਮੀਵਾਲ ਅਨੰਦਪੁਰ ਸਾਹਿਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪਤਾਲ ਖੋਲਿਆ ਠੀਕ ਹੈ ਪਰ ਉਹ ਹਸਪਤਾਲ ਖੋਲਣ ਤੋਂ ਪਹਿਲਾਂ ਅਸੀਂ ਗੁਰੂ ਹਰ राय ਜੀ ਦੇ ਚਰਨਾਂ 'ਚ ਅਰਦਾਸ ਕੀਤੀ ਤੇ ਗੁਰੂ ਘਰ ਬਣਾਇਆ ਇਸ ਸਾਰੀ 사ਤਸੰਗਤ ਜਾ ਕੇ ਦੇਖ ਸਕਦੀ ਹੈ ਕਿ ਗੁਰੂ ਘਰ ਸ਼ੌਭਤ ਸਹਿਜ ਪਾਠ ਆਰੰਭ ਹੋਏ ਪਾਠ ਕੀਤਾ ਗਿਆ ਭੋਗ ਪਾਏ ਗਏ ਫਿਰ ਹਸਤਾਲਾ ਰੀਵਰ ਘਟਿਆ ਗਿਆ ਕਈਆਂ ਨੇ ਮੈਂ ਫੇਸਬੁੱਕ ਤੇ ਪੜ ਰਿਆ ਸੀ ਸ਼ਾਇਦ ਕਈਆਂ ਨੂੰ ਮੇਰੀਆਂ ਕਈ ਗੱਲਾਂ ਤੋਂ ਵਿਰਸ ਸੀ ਥੋੜੇ ਚਰਨਾ ਚ ਮੇਰੀ ਕੋਈ ਵੀ ਗਲਤੀ ਹੋਈ ਹੋਵੇ ਠੀਕ ਹੈ ਪਰੰਤੂ ਸਿੱਖ ਧਰਮ ਦਾ ਜਿੱਥੇ ਅਸੀਂ ਸਿਰ ਜੋੜ ਕੇ ਬੈਠਦੇ ਹਾਂ ਗੁਰੂ ਘਰ ਹੀ ਹੈ ਇਹ 'ਚ ਕੋਈ ਸ਼ੱਕ ਨਹੀਂ ਠੀਕ ਹੈ ਪਰ 사ਸੰਗਤ ਜੀ ਮੇਰਾ ਇੰਨੇ ਮਤਲਬ ਸੀ ਕਿ ਆਪਾਂ ਗੁਰੂ ਘਰਾਂ ਦੇ ਜਾਤ ਪਾਤ ਦੇ ਨਾਂ ਤੇ ਨਾ ਬਣਾਈਏ ਠੀਕ ਹੈ ਐਂਡ ਉਹਨੂੰ ਹਾਈਪਰ ਹੋ ਗਿਆ ਮੈਂ ਮਾਫੀ ਚਾਹੁੰਦਾ ਮੇਰਾ ਸੀਸ ਤੁਹਾਡੇ ਚਰਨਾਂ 'ਚ ਮੈਂ ਜਿਸ ਸ਼ਹਿਰ ਦੇ ਵਿੱਚ ਵੀ ਰਹਿਣਾ ਮੈਂ ਕਦੇ ਕਿਸੇ ਕਮੇਟੀ ਮੈਂਬਰ ਨਹੀਂ ਬਣਿਆ ਤੇ ਮੈਂ ਇੱਕ ਡਿਊਟੀ ਲੈਣਾ ਹੁੰਦਾ ਕਿ ਮੈਂ ਬਰਤਨ ਸਾਫ਼ ਕਰੂੰਗਾ ਠੀਕ ਹੈ ਇਹ ਪਹਿਲਾ ਹਸਪਤਾਲ ਹੈ ਹਰਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪਤਾਲ ਜਿੱਥੇ ਗੁਰੂ ਘਰ ਪਹਿਲਾ ਬਣਾਇਆ ਗਿਆ ਪਹਿਲਾਂ ਅਰਦਾਸ ਕੀਤੀ ਗਈ ਸਹਿਜ ਪਾਠ ਤੇ ਭੋਗ ਪਾਏਗੇ ਫਿਰ ਹਸਪਤਾਲ ਦਾ ਰੀਵਨ ਘਟਾਇਆ ਗਿਆ ਸੀ ਮੈਂ ਸੰਗਤ ਨੂੰ ਇਹ ਕਲੀਅਰ ਕਰ ਦੇਣਾ ਚਾਹਨਾ ਫਿਰ ਵੀ ਜਾਣੇ ਅਣਜਾਣੇ ਦੇ ਵਿੱਚ ਕਿਸੇ ਦੇ ਹਿੱੱਦੇ ਨੂੰ ਕੋਈ ਠੋਸ ਪਹੁੰਚੀ ਹੋਵੇ ਮੇਰਾ ਸਿਰ ਤੁਹਾਡੇ ਚਰਨਾਂ 'ਚ ਗੁਲਬੰਦ ਸਿੰਘ ਢਾਲੀਵਾਲ ਹਮੇਸ਼ਾ ਇਹ ਗੁਰੂ ਦਰਣੀ ਹੈ ਗੁਲਬੰਦ ਸਾਹਿਬ ਨੂੰ ਮੈਂ ਮੰਨਦਾ ਵੈਗਰ ਜੀ ਗਠਾਲ ਸਾਹਿਬ ਵੈਗਰ ਜੀ ਕੀ ਫਤਿਹ ਦਾਸ ਗੁਲਬੰਦ ਸਿੰਘ ਢਾਲੀਵਾਲ ਵਰਡ ਕੈਂసర్ ਕੇਅਰ ਸਤਸੰਗਤ ਜੀ ਅਸੀਂ 22 ਨਵੰਬਰ ਨੂੰ ਪਿੰਡੂਮੀਵਾਲ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪਤਾਲ ਖੋਲ੍ਹਿਆ ਠੀਕ ਹੈ ਪਰ ਉਹ ਹਸਪਤਾਲ ਖੋਲ੍ਹਣ ਤੋਂ ਪਹਿਲਾਂ ਅਸੀਂ ਗੁਰੂ ਹਰਰਾਏ ਜੀ ਦੇ ਚਰਨਾ ਚ ਅਰਦਾਸ ਕੀਤੀ ਤੇ ਗੁਰੂ ਘਰ ਬਣਾਇਆ ਇਸ ਸਾਰੀ ਸਾਧ ਸੰਗਤ ਜਾ ਕੇ ਦੇਖ ਸਕਦੀ ਹੈ ਕਿ ਗੁਰੂ ਘਰ ਸ਼ੋਭਤ ਸਹਿਜ ਪਾਠ ਆਰੰਭ ਹੋਏ ਪਾਠ ਕੀਤਾ ਗਿਆ ਭੋਗ ਪਾਏ ਗਏ ਫਿਰ ਹਸਤਾਲ ਦਾ ਹਰੀ ਵੰਡਿਆ ਗਿਆ ਕਈਆਂ ਨੇ ਮੈਂ ਫੇਸਬੁੱਕ ਤੇ ਪੜ ਰਿਆ ਸੀ ਸ਼ਾਇਦ ਕਈਆਂ ਨੂੰ ਮੇਰੀਆਂ ਕਈ ਗੱਲਾਂ ਤੋਂ ਮੇਰਾ ਸੀਸ ਤੁਹਾਡੇ ਚਰਨਾਂ ਚ ਮੇਰੀ ਕੋਈ ਵੀ ਗਲਤੀ ਹੋਈ ਹੋਵੇ ਠੀਕ ਹੈ ਪਰੰਤੂ ਸਿੱਖ ਧਰਮ ਦਾ ਜਿੱਥੇ ਅਸੀਂ ਸਿਰ ਜੋੜ ਕੇ ਬੈਠਦੇ ਆ ਗੁਰੂ ਘਰ ਹੀ ਹੈ ਇਹ 'ਚ ਕੋਈ ਸ਼ੱਕ ਨਹੀਂ ਠੀਕ ਹੈ ਪਰ 사ਸੰਗ ਜੀ ਮੇਰਾ ਇੰਨਾ ਹੀ ਮਤਲਬ ਸੀ ਕਿ ਆਪਾਂ ਗੁਰੂ ਘਰਾਂ ਦੇ ਜੱਥਪਾਤ ਦੇ ਨਾਲ ਤੇ ਰਬ ਬਣਾਈਏ ਠੀਕ ਹੈ ਐਂਡ ਉਹਨੂੰ ਹਾਈਪਰ ਹੋ ਗਿਆ ਮੈਂ ਮਾਫੀ ਚਾਹੁੰਦਾ ਮੇਰਾ ਸੀਸ ਤੁਹਾਡੇ ਚਰਨਾਂ 'ਚ ਮੈਂ ਜਿਸ ਸ਼ਹਿਰ ਦੇ ਵਿੱਚ ਵੀ ਰਹਿਣਾ ਮੈਂ ਕਦੇ ਕਿਸੇ ਕਮੇਟੀ ਮੈਂਬਰ ਨਹੀਂ ਬਣਿਆ ਤੇ ਮੈਂ ਇੱਕ ਡਿਊਟੀ ਲੈਣਾ ਹੁੰਦਾ ਹੈ ਕਿ ਮੈਂ ਬਰਤਨ ਸਾਫ਼ ਕਰੂੰਗਾ ਠੀਕ ਹੈ ਇਹ ਪਹਿਲਾ ਹਸਪਤਾਲ ਹੈ ਹਰਨੰਦਪਰ ਸਾਹਿਬ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪਤਾਲ ਜਿੱਥੇ ਗੁਰੂ ਘਰ ਪਹਿਲਾ ਬਣਾਇਆ ਗਿਆ ਪਹਿਲਾ ਅਰਦਾਸ ਕੀਤੀ ਗਈ ਸਹਿਜ ਪਾਠ ਤੇ ਭੋਗ ਪਾਏਗੇ ਫਿਰ ਹਸਪਤਾਲ ਦਾ ਰੀਵਨ ਘਟਿਆ ਗਿਆ ਸੀ ਮੈਂ ਸੰਗਤ ਨੂੰ ਇਹ ਕਲੀਅਰ ਕਰ ਦੇਣਾ ਚਾਹਨਾ ਫਿਰ ਵੀ ਜਾਣੇ ਅਣਜਾਣੇ ਦੇ ਵਿੱਚ ਕਿਸੇ ਦੇ ਹਿੱੱਦੇ ਨੂੰ ਕੋਈ ਠੋਸ ਪਹੁੰਚੀ ਹੋਵੇ ਮੇਰਾ ਸੀਸ ਤੁਹਾਡੇ ਚਰਨਾਂ 'ਚ ਗੁਰਬੰਦ ਸਿੰਘ ਤਾਲੀਵਾਲ ਹਮੇਸ਼ਾ ਗੁਰੂਧਰਣੀ ਹੈ ਗੁਰਬੰਦ ਸਾਹਿਬ ਨੂੰ ਮੈਂ